ਨਾਲਦਿਆਂ ਦੀ ਕੰਧ ਗਿਰ ਗਈ।
ਹੋਰ ਸਾਰੀ ਕੰਧ ਸਾਡੀ। ਉਹਦਾ ਨਾ ਉਹਦੇ ਨਿਆਣੇ ਨੇ ਬਾਹਰ ਜਾ ਕੇ ਕਮਾ ਕੇ ਖਾਇਆ ਸੀ ਵਿਚਾਰੇ ਨੇ। ਨਾ ਕੋਈ
ਜੀ ਤੁਹਾਡਾ ਇਹ ਉਹ ਨਹੀਂ ਨਹੀਂ।
ਸਾਡਾ ਪਿੱਛੇ ਹੈ।
ਤੁਸੀਂ ਹੁਣ ਸਾਰੇ ਨਿਕਲ ਜਾਣਗੇ, ਤੁਸੀਂ ਸਾਰਾ ਕੁਝ ਚੈੱਕ ਕਰਕੇ ਆਓ, ਠੀਕ ਹੈ ਨਾ? ਫਿਰ ਰਿਪੋਰਟ ਮੈਂ ਸਰਪੰਚ ਬਾਰੇ ਸਰਪੰਚ ਨੂੰ ਭੇਜਦਾ, ਸਰਪੰਚ ਦੇ ਹਾਜ਼ਰੀ ਚ ਸਾਰਾ ਕੁਝ ਚੈੱਕ ਕਰ ਲਓ ਕੋਈ।
ਅੱਜ ਅਸੀਂ ਇੱਥੇ ਮਛਰਾਏ ਖੁਰਦ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਇੱਕ ਹਰਜੀਤ ਸਿੰਘ ਉਰਫ ਬਿੱਲਾ ਨਾਮ ਦਾ ਵਿਅਕਤੀ ਹੈ, ਜਿਹਦੇ ਤੇ ਚਾਰ ਪਰਚੇ ਐਨਡੀ ਐਨਡੀਪੀਐਸ ਤੇ ਦਰਜ ਨੇ ਪਿਛਲੇ ਸਮਾਂ ਤੋਂ, ਤੇ ਇੱਕ ਜਿਹੜਾ ਪਰਚਾ ਸੀਗਾ ਲੜਾਈ ਝਗੜੇ ਦਾ, ਅਟੈਂਪਟ ਟੂ ਮਰਡਰ ਦਾ ਵੀ ਪਰਚਾ, ਇਹਦੇ ਤੇ ਟੋਟਲ ਪੰਜ ਪਰਚੇ ਦਰਜ ਨੇ। ਤੇ ਜਿਹੜੇ ਇਹਦੇ ਬਾਕੀ ਪਰਿਵਾਰਕ ਮੈਂਬਰ ਹੈ, ਜਿਹਦੇ ਦੀ ਮਾਂ ਹੈਗੀ ਆ ਅ, ਬਲਜੀਤ ਕੌਰ, ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ, ਤੇ ਹੋਰ ਤੇ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਤੇ ਇਹਨਾਂ ਤੇ ਜਿਹੜੇ ਹੈਗੇ ਆ ਪਰਚੇ ਅ, ਦਰਜ ਨੇ। ਤੇ ਅ, ਇਹ ਸਾਰੇ ਜਿਹੜੇ ਨਸ਼ਾ ਅ, ਵੇਚਣ ਦੇ ਆਦੀ ਸਨ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਅ, ਨਸ਼ੇ ਦੀ ਤਸਕਰੀ ਕਰਦੇ ਸਨ। ਇਸੀ ਤੇ ਕਾਰਵਾਈ ਕਰਦੇ ਹੋਏ ਅ, ਜਿਹੜੀ ਅ, ਇਸ ਪਿੰਡ ਦੀ ਗ੍ਰਾਮ ਪੰਚਾਇਤ ਨੇ ਬੜਾ ਇਹਨਾਂ ਦਾ ਸਹਿਯੋਗ ਰਿਹਾ ਤੇ ਬੀਡੀਪੀਓ ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਅ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਕਾਰਵਾਈ ਅਮਲ ਚ ਲਿਆਂਦੀ ਹੈ, ਜਿਹਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕਰਦੇ ਕੀਤੀ ਜਾ ਰਹੀ ਸੀਗੀ, ਇੱਕ ਇਲੀਗਲ ਇਨਕਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਅ, ਕੀਤਾ ਹੋਇਆ ਸੀਗਾ, ਜਿਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ, ਬੀਡੀਪੀਓ ਸਾਹਿਬ ਵੀ ਹੈਗੇ, ਐਸਡੀਓ ਸਾਹਿਬ ਵੀ ਨੇ ਨਾਲ ਮਿਲ ਕੇ ਜਿਹੜੀ ਹੈਗੀ ਆ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾਹ ਰਹੇ ਹਾਂ। ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਹੈ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਆ ਇਹ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, because ਸਾਡੀ ਨਗ ਸਾਡੀ ਜਿਹੜੀ ਨਿਗਾਹ ਹੈ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ। ਤੇ ਜਿੰਨੇ ਵੀ ਵੀਰ ਜਿਹੜੇ ਇਹਦੇ ਵਿੱਚ ਨਸ਼ਾ ਕਿਤੇ ਨਾ ਕਿਤੇ ਕਿਉਂਕਿ ਵਿਕਟਿਮ ਹੈਗੇ ਆ, ਨਸ਼ਾ ਪੀਣ ਦੇ ਆਦੀ ਹਨ, ਉਹਨਾਂ ਨੂੰ ਸਾਡੇ ਵੱਲੋਂ ਖੁੱਲ੍ਹਾ ਜਿਹੜਾ ਹੈਗਾ ਸਪੋਰਟ ਹੈਗਾ। ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਜਿਹੜੇ ਜੋ ਵੀ ਤੁਹਾਨੂੰ ਮੈਡੀਕਲ ਟਰੀਟਮੈਂਟ ਦੇਣਾ ਹੈ ਡੀ ਐਡਿਕਸ਼ਨ ਸੈਂਟਰ 'ਚ ਜਾਂ ਊਐਟ ਸੈਂਟਰ 'ਚ ਜਾਂ ਜੋ ਵੀ ਤੁਹਾਨੂੰ ਮੈਡੀਸਨ ਦੀ ਲੋੜ ਹੈਗੀ ਆ, ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਹੈਗੇ ਆ ਆਪਣੇ ਅ, ਸਿਵਲ ਹਸਪਤਾਲ ਦੇ ਨਾਲ ਮਿਲ ਕੇ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਅੱਗੇ ਵੀ ਜਿਹੜੀ ਹੈਗੀ ਹੈ ਇਸ ਤਰੀਕੇ ਦੀ ਅ, ਕਾਰਵਾਈ ਅ, ਭ- ਭਵਿੱਖ ਦੇ ਵਿੱਚ ਜਿਹੜੀ ਹੈ ਚੱਲਦੀ ਰਹੂਗੀ। ਨਹੀਂ, ਆ ਜਿਹੜੇ ਬੰਦੇ ਹੈਗੇ ਪਿੱਛੇ ਇਹਨਾਂ ਦੇ ਕਾਫੀ ਪਰਚੇ ਦਰਜ ਨੇ। ਇਹਨਾਂ ਦੇ ਜ਼ਿਆਦਾਤਰ ਪਰਿਵਾਰਕ ਮੈਂਬਰ ਅ, ਜਿਹੜੇ ਹੈਗੇ ਆ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਰਾਰ ਨੇ। ਸਾਡੀ ਟੀਮਾਂ ਲਗਾਤਾਰ ਰੇਡ ਵੀ ਕਰ ਰਹੀਆਂ, ਜਿਹੜਾ ਮੇਨ ਇਹਦੇ 'ਚ ਬਿੱਲਾ ਹੈਗਾ ਉਹ। ਤੇ ਅ, ਬਾਕੀ ਅੱਜ ਜਿਹੜੀ ਹੈਗੀ ਹੈ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਅਮਲ ਚ ਲਿਆਂਦੀ ਹੈ ਤੇ ਅੱਗੇ ਵੀ ਜਿਹੜੀ ਹੈਗੀ ਹੈ ਇਸ ਤਰੀਕੇ ਦੀ ਕਾਰਵਾਈ ਅ, ਚੱਲਦੀ ਰਹੂਗੀ ਸਾਡੇ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ। ਪਿਛਲੇ ਅ, ਤ- ਦੋ ਢਾਈ ਮਹੀਨਿਆਂ ਦੇ ਵਿੱਚ ਕਰੀਬ ਅੱਸੀ ਤੋਂ ਉੱਤੇ ਬੰਦੇ ਜਿਹੜੇ ਹੈਗੇ ਆ ਸਾਡੇ ਡੀ ਐਡਿਕਸ਼ਨ ਸੈਂਟਰ 'ਚ ਜਿਹੜੇ ਹੈਗੇ ਆ ਦਾਖਲ ਕੀਤੇ ਗਏ ਹੁਣ ਤੱਕ। ਤੇ ਅੱਗੇ ਵੀ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਤੇ ਅਸੀਂ ਅ, ਜਿਹੜੇ ਹੈਗੇ ਪਿੰਡਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਾ ਜਾ ਕੇ ਸਾਡੇ ਅਫਸਰ, ਅਸੀਂ ਆਪ ਵੀ ਜਿਹੜੇ ਹੈਗੇ ਆ ਲਗਾਤਾਰ ਸੈਮੀਨਾਰਸ ਵੀ ਇਸ ਸੰਬੰਧੀ ਆਰਗੇਨਾਈਜ਼ ਕਰਾਉਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ। ਤੇ ਸਾਡੇ ਵੱਲੋਂ ਖੁੱਲ੍ਹਾ ਖੁੱਲ੍ਹਾ ਨਿਮੰਤਰਣ ਹੈ, ਕੋਈ ਵਿਅਕਤੀ ਕਿਸੇ ਵੀ ਤਰੀਕੇ ਦਾ ਜੇ ਅਗਰ ਉਹਨੂੰ ਕੋਈ ਆਪਣਾ ਟਰੀਟਮੈਂਟ ਕਰਾਉਣਾ ਹੈ ਜਾਂ ਇਹਦਾ ਵਿਕਟਿਮ ਹੈ ਜਾਂ ਡਰੱਗ ਜਿਹੜਾ ਹੈਗਾ ਪੀਣ ਦਾ ਆਦੀ ਹੈ, ਬਟ ਉਹ ਟਰੀਟਮੈਂਟ ਕਰਾਉਣਾ ਚਾਹੁੰਦਾ ਹੈ, ਇਸ ਨਸ਼ੇ ਤੋਂ ਨਿਕਲਣਾ ਚਾਹੁੰਦਾ ਹੈ, ਤੇ ਸਾਡੇ ਵੱਲੋਂ ਉਹਦਾ ਪੂਰੀ ਹਰ ਤਰੀਕੇ ਨਾਲ ਉਹਦੀ ਮਦਦ ਕੀਤੀ ਜਾਂਦੀ ਹੈ ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ।
ਜ਼ਿਲ੍ਹੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਜੀ ਇਸ ਤਰ੍ਹਾਂ?
ਇੱਕ ਤਾਂ ਸਾਡਾ ਜੀ ਜਿਹੜਾ ਆਪਣਾ ਡੀ ਐਡਿਕਸ਼ਨ ਸੈਂਟਰ ਹੈ, ਇੱਕ ਤਾਂ ਸਾਡਾ ਸਰਕਾਰੀ ਡੀ ਐਡਿਕਸ਼ਨ ਸੈਂਟਰ, ਉਸ ਤੋਂ ਇਲਾਵਾ ਪ੍ਰਾਈਵੇਟ ਵੀ ਜਿਹੜੇ ਹੈਗੇ ਆ, ਅੱਠ ਫੈਸਿਲਿਟੀ ਪ੍ਰਾਈਵੇਟ ਵੀ ਨੇ ਤੇ ਕਰੀਬ ਅਠਾਰਾਂ ਤੋਂ ਉੱਤੇ ਜਿਹੜੇ ਊਐਟ ਸੈਂਟਰ ਜ਼ਿਲ੍ਹੇ ਦੇ ਵਿੱਚ ਫਿਲਹਾਲ ਐਕਟਿਵ ਨੇ। ਤੇ ਉਹ ਡੀਸੀ ਸਾਹਿਬ ਦੇ ਨਾਲ ਤੇ ਜਿਹੜੇ ਐਸਐਮਓ ਮੈਡਮ ਦੇ ਨਾਲ ਲਗਾਤਾਰ ਸਾਡੀ ਜਿਹੜੀ ਹੈਗੀ ਇੱਕ ਡਿਸਟ੍ਰਿਕਟ ਲੈਵਲ ਤੇ ਇੰਟਰ ਇੰਟਰਾ ਡਿਸਟ੍ਰਿਕਟ ਜਿਹੜੀ ਕੋਆਰਡੀਨੇਸ਼ਨ ਕਮੇਟੀ ਵੀ ਬਣੀ ਹੋਈ ਹੈ ਤੇ ਕੋਈ ਵੀ ਇਨਫੋਰਮੇਸ਼ਨ ਜਿਹੜੀ ਸਾਡੇ ਕੋਲ ਆਉਂਦੀ ਹੈ, ਉਹ ਅਸੀਂ ਸਮੇਂ ਸਿਰ ਉਸ ਤੇ ਕਾਰਵਾਈ ਕਰਦੇ ਹਾਂ। Thank you.